ਹੈਲੋ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ ਦੇ ਉੱਪਰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਕਰਦੇ ਆਂ ਨੀਕਰ, ਹੋਮਮੇਡ ਨੀਕਰ, ਯਾਨੀ ਕਿ ਘਰੇ ਨੀਕਰ ਕਿਵੇਂ ਤਿਆਰ ਹੁੰਦੀ ਆ। ਆਹ ਹੈਗਾ ਜੀ ਮੀਟਰ ਲੀੜਾ। ਇਹ ਆਪਣੇ ਕੋਲੇ ਦੋ ਪੀਸ ਹੈ ਸੂਟਾਂ ਵਾਲੇ, ਜਿੱਥੋਂ ਆਪਾਂ ਲੀੜੇ ਕੱਪੜੇ ਖਰੀਦਦੇ ਆ ਟੋਟਿਆਂ ਦੇ ਵਿੱਚ, ਵਧੀਆ ਕੱਪੜੇ 'ਚ ਟੋਟਾ ਮਿਲ ਜਾਂਦਾ ਸਸਤਾ ਥੋੜਾ ਜਿਹਾ। ਤੇ ਇਸ ਤਰ੍ਹਾਂ ਤੁਸੀਂ ਮੀਟਰ ਮੀਟਰ ਦੇ ਕੱਪੜੇ, ਪੌਣੇ ਕੁ ਮੀਟਰ 'ਚ ਵੈਸੇ ਫੁੱਲ ਨੀਕਰ ਬਣ ਜਾਂਦੀ ਹੈ ਫੁੱਲ ਸਾਈਜ਼ ਦੀ। ਤੇ ਇਹ ਆਪਣੇ ਕੋਲੇ ਹੈਗੀ ਆ ਠੀਕ ਜੇ ਸਾਈਜ਼ ਦੀ। ਤੇ ਇਸ ਤਰ੍ਹਾਂ ਅੱਗੇ ਆਵੇ ਟੋਟੇ ਸੂਟ ਦੇ ਬਚੇ ਚੋਂ ਮੇਰੀ ਬਣਾਈ ਹੋਈ ਆ ਤੇ ਆਪਾਂ ਇਹਦੇ ਨਾਪ ਦੇ ਨਾਲ ਬਣਾਵਾਂਗੇ। ਤੇ ਲਾਸਟਿਕ ਵਧੀਆ ਪਾਈ ਹੋਊਗੀ ਤਾਂ ਕਾਫੀ ਟਾਈਮ ਹੰਢ ਜਾਂਦਾ, ਲੀੜਾ ਨਹੀਂ ਜੀ ਪਾਟਦਾ ਗਾ ਲਾਸਟਿਕ ਤੋਂ ਵੀ। ਆਪਣੇ ਕਈ ਵਾਰ ਲਾਸਟਿਕ ਲੂਜ਼ ਹੋ ਜਾਂਦੀ ਹੈ ਤੇ ਖਰਾਬ ਹੋ ਜਾਂਦਾ। ਲਾਸਟਿਕ ਵਧੀਆ ਪਾਉਂਗੇ ਤਾਂ ਤੁਸੀਂ ਵਧੀਆ ਇਹ ਬਣ ਜੂਗੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਇਸ ਤਰ੍ਹਾਂ ਆਪਾਂ ਨਾ ਫੋਲਡ ਕਰ ਲਿਆ ਕੰਨੀ ਲੋਟ ਲੀੜਾ, ਹਨਾ। ਇਹ ਮੀਟਰ ਦਾ ਟੋਟਾ ਜਾਂ ਤੁਸੀਂ ਥਾਨ ਨਾਲ ਵੀ ਬਣਾਉਣੇ ਹੋਵੇ, ਮਿਣਤੀ ਗਿਣਤੀ ਕਰਕੇ ਆਪਦੀ ਲਾਹ ਸਕਦੇ ਆ, ਕਿੰਨੇ ਇੰਚ ਲੰਮੀ ਰੱਖਣੀ, ਕਿੰਨੇ ਇੰਚ ਚੌੜੀ ਰੱਖਣੀ ਹੈ। ਤੇ ਇਸੇ ਤਰ੍ਹਾਂ ਤੁਸੀਂ ਐਂ ਜਦੋਂ ਦੂਹਰਾ ਕਰਕੇ ਆਵੇ, ਤੁਹਾਨੂੰ ਆਪਾਂ ਦੋ ਤਰੀਕਿਆਂ ਨਾਲ ਦੱਸਦੇ ਆ ਵੀ ਕਿਸ ਤਰ੍ਹਾਂ ਤੁਸੀਂ ਲਾਹ ਸਕਦੇ ਆ। ਅਣਜਾਣ ਤੋਂ ਅਣਜਾਣ ਭੈਣ ਵੀ ਮੇਰੀ ਬਣਾ ਸਕਦੀ ਆ, ਹਨਾ। ਤੇ ਦੇਖੋ ਜੀ, ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ ਇਹ ਇਸ ਤਰ੍ਹਾਂ। ਆਵੇ ਚਾਰ ਤਹਿਆਂ ਹੋ ਗਈਆਂ। ਇਹ ਇੱਧਰ ਆਪਣੇ ਹੈਗੇ ਆ ਜੋੜ ਨੀਗਾ, ਖੁੱਲਾ ਪਾਸਾ ਇੱਧਰ ਉਧਰ ਤਹਿ ਲੱਗੀ ਆ। ਇਸ ਤਰ੍ਹਾਂ ਕਰਕੇ ਵੀ ਤੁਸੀਂ ਆਪਦੀ ਨੀਕਰ ਦੀ ਮਿਣਤੀ ਕਰ ਸਕਦੇ ਆ। ਜਿਵੇਂ ਇੱਥੋਂ ਤੁਹਾਡੇ ਮਤਲਬ ਕਿ ਤੁਸੀਂ ਕਿੰਨੇ ਇੰਚ ਲੈਣਾ ਇੱਥੋਂ, ਜਿਵੇਂ ਆਪਣਾ 9-10 ਤੋਂ ਸ਼ੁਰੂ ਹੁੰਦਾ ਵਾ, 9 ਇੰਚ ਲੈਣਾ, 10 ਇੰਚ ਲੈਣਾ, ਇੱਧਰਲੀ ਜੋੜ ਵਾਲੇ ਪਾਸਿਓਂ ਤੁਸੀਂ ਮਿਣਤੀ ਕਰਨੀ ਆ। ਇੱਧਰ ਆਪਣਾ ਬਚਿਆ ਜਿਹੜਾ ਆਹ ਕੱਪੜਾ ਇਹ ਲੱਥੂਗਾ, ਇਹ ਆਪਾਂ ਲਾਹੁਣਾ ਵੀ ਐਂ ਲਾਵਾਂਗੇ ਤਾਂ ਇਹਦੇ ਦੋ ਪੀਸ ਹੋਣਗੇ ਇਸ ਤਰ੍ਹਾਂ ਕਰਕੇ। ਤੇ ਆਪਾਂ ਇਹ ਜੇ ਆਪਾਂ ਇਕੱਲਾ ਹੀ ਇਹਨੂੰ ਇਸ ਤਰ੍ਹਾਂ ਕਰਕੇ ਲਾਹ ਗਏ ਕੱਪੜੇ ਨੂੰ, ਇਹਦੇ ਜਾਣੀ ਕਿ ਜੇ ਆਪਾਂ 12 ਇੰਚ ਵੀ ਲਾਵਾਂਗੇ, ਆਪਾਂ 12 ਇੰਚ ਦੀ ਕਟਿੰਗ ਕਰਾਂਗੇ, 12.5 ਇੰਚ ਦੀ, ਤਾਂ ਇੰਨੇ ਇੰਨੇ ਪੀਸ ਲੱਥਣਗੇ ਇਹਦੇ ਛੋਟੇ ਛੋਟੇ। ਤੇ ਜੇਕਰ ਆਪਾਂ ਇੱਕ ਸਾਈਡ ਤੋਂ ਰੱਖ ਕੇ ਇਹਦਾ ਲਾਵਾਂਗੇ ਕੱਪੜਾ ਇਸ ਤਰ੍ਹਾਂ ਕਰਕੇ, ਦੇਖੋ ਜੀ, ਫਿਰ ਆਪਣਾ ਇੰਨਾ ਪੀਸ ਬਚ ਸਕਦਾ। ਇਹ ਆਪਣੇ ਬੱਚਿਆਂ ਦੇ ਟਿਫਨ ਵਾਸਤੇ ਇਹ 'ਚ ਰੁਮਾਲ ਬਣ ਸਕਦੇ ਆ, ਪੂਣੇ ਬਣ ਸਕਦੇ ਆ। ਹੁਣ ਇਹ ਤੁਹਾਡੀ ਮਰਜ਼ੀ ਰਹੂਗੀ ਵੀ ਜੇ ਤੁਹਾਨੂੰ ਲੱਗਦਾ ਔਖਾ ਤਾਂ ਤੁਸੀਂ ਇਸੇ ਤਰ੍ਹਾਂ ਹੀ ਐਂ ਰੱਖ ਕੇ ਦੂਹਰੀ ਤਹਿ ਲਾ ਕੇ ਤੇ ਇਸ ਤਰ੍ਹਾਂ ਹੀ ਇਹਦੀ ਕਾਟ ਕੂਟ ਪਾ ਕੇ ਨੀਕਰ ਕੱਟ ਸਕਦੇ ਆ ਇਸ ਤਰ੍ਹਾਂ। ਦੇਖੋ ਜੀ ਆਈਂ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਉਹਦੀ ਕਟਿੰਗ ਕਰਨ ਵਾਸਤੇ ਤੁਸੀਂ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਤਹਿ ਨਾਲ ਤਹਿ ਲਾ ਕੇ, ਇਹ ਗਰਮੀਆਂ ਵਾਲੇ ਕੱਪੜਿਆਂ ਦੇ ਵਿੱਚ ਵੀ ਹਨਾ ਤੁਸੀਂ ਕੱਪੜਾ ਲੈ ਸਕਦੇ ਆ, ਸਰਦੀਆਂ ਦੇ ਵਿੱਚ ਸਰਦੀਆਂ ਵਾਲਾ ਕੱਪੜਾ ਲੈ ਸਕਦੇ ਆ। ਤੇ ਕਈ ਵਾਰ ਐਂ ਹੁੰਦਾ ਸਾਰਾ ਗਰਮ ਕੱਪੜਾ ਆਪਾਂ ਜਦੋਂ ਲਵਾਂਗੇ ਤੇ ਥੋੜਾ ਜਿਹਾ ਘਸ ਕੇ ਤੇ ਗਾਂਹ ਸਰਦੀਆਂ ਗਰਮੀਆਂ ਦੇ ਵਿੱਚ ਪੈ ਜਾਂਦਾ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਖੋਲ ਲਿਆ, ਇਹਦੀਆਂ ਤਹਿ ਜਿਹੜੀਆਂ ਇਸ ਤਰ੍ਹਾਂ ਕਰਕੇ ਫੋਲਡ ਕੀਤੀ ਸੀ, ਇਹਨੂੰ ਖੋਲ ਲਿਆ। ਹੁਣ ਆਪਾਂ ਇੱਥੋਂ ਜਿੰਨੇ ਇੰਚ ਇਹਦਾ ਰੱਖਣਾ ਵਾ, ਜੇ ਆਪਾਂ ਇੱਕ ਸਾਈਡ ਇੱਥੋਂ ਇਹਦੀ 12 ਇੰਚ ਰੱਖਣੀ ਆ ਤਾਂ ਆਪਾਂ 24 ਇੰਚ ਰੱਖਾਂਗੇ ਜੀ। ਜਿਵੇਂ ਆਪਾਂ ਕਮੀਜ਼ ਦਾ ਘੇਰਾ ਲਾਉਣੇ ਆ, ਇੱਥੋਂ ਲੈ ਕੇ ਇੱਥੋਂ ਤੱਕ ਆਪਾਂ 12.5 ਤੇ ਰੱਖ ਕੇ 25 ਇੰਚ ਯਾਨੀ ਕਿ ਆਪਣਾ ਲੱਥੂਗਾ ਕੱਪੜਾ। ਆਪਾਂ 25 ਇੰਚ ਤੇ ਇੱਥੇ ਨਿਸ਼ਾਨੀ ਲਾ ਲੈਣੀ ਆ ਜੀ। ਚਾਕ ਲੈ ਲਿਓ, ਪੈਨ ਲੈ ਲਿਓ। ਇੱਥੇ ਤੀਕ ਆ ਗਿਆ 25 ਇੰਚ। 25 ਇੰਚ ਤੇ ਤੁਸੀਂ ਲਾ ਕੇ ਕੱਟ ਜੀ, ਇਸ ਤਰ੍ਹਾਂ ਆਪਾਂ ਕੱਟ ਲਾ ਲਾਂਗੇ। ਕੱਟ ਲਾ ਕੇ ਇਸ ਤਰ੍ਹਾਂ ਆਪਾਂ ਕੱਟ ਲਾ ਲਿਆ। ਕੱਟ ਲਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਲੰਮਾ ਕਰਕੇ ਕੱਟ ਸਕਦੇ ਹਾਂ। ਇਸ ਤਰ੍ਹਾਂ ਇਹ ਲੰਮਾ ਕਰਕੇ ਜਾਂ ਪ੍ਰੈਸ ਕਰ ਲਿਓ ਤੁਸੀਂ, ਜਾਂ ਇਸ ਤਰ੍ਹਾਂ ਇਹਦੀ ਕਟਿੰਗ ਕਰ ਲਿਓ। ਇਸ ਤਰ੍ਹਾਂ ਰੱਖ ਕੇ ਕਟਿੰਗ ਕੀਤਾ ਜੀ, ਕੱਟ ਨਾਲ ਕੱਟ ਲਾ ਕੇ ਇਸ ਤਰ੍ਹਾਂ ਆਪਾਂ ਲਾ ਦਾਂਗੇ, ਆਪਣੀ ਕੋਈ ਕਾਣ ਵਾਣ ਨਹੀਂ ਪੈਂਦੀ। ਹੁਣ ਇਸ ਤਰ੍ਹਾਂ ਆਪਣਾ ਇਹ ਕੱਪੜਾ ਬਚ ਗਿਆ, ਨਾਲੇ ਤੇ ਇਹਦੇ 'ਚੋਂ ਆਪਣੀ ਮਿਆਨੀ ਪੈ ਜੂਗੀ ਤੇ ਮਿਆਨੀ ਵਾਲੀ ਨੀਕਰ ਬਹੁਤ ਆਸਾਨੀ ਨਾਲ ਆਵੇ। ਇਹਦੇ 'ਚ ਮਿਆਨੀ ਪਾਈ ਆ ਜੀ, ਜਿਹਨੂੰ ਆਸਣ ਕਹਿ ਦਿੰਦੇ ਇਸ ਤਰ੍ਹਾਂ ਦਾ ਇਹ ਮਿਆਨੀ ਹੁੰਦੀ ਆ। ਆਪਾਂ ਇਸ ਤਰ੍ਹਾਂ ਦੀ ਛੋਟੀ ਜਿਹੀ ਮਿਆਨੀ ਪਾ ਕੇ ਪਾਵਾਂਗੇ ਤਾਂ ਕਿ ਨੀਕਰ ਕੰਫਰਟੇਬਲ ਆਪਣੀ ਬਣ ਜਾਵੇ। ਹੁਣ ਜੀ ਇਹਦਾ ਤੁਸੀਂ ਇਸ ਤਰ੍ਹਾਂ ਕਰ ਲਿਓ ਇਹਨੂੰ, ਫਿਰ ਉਸੇ ਤਰ੍ਹਾਂ ਤਹਿ ਲਾ ਕੇ ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਓ। ਹੁਣ ਆਪਣੀ ਯਾਨੀ ਕਿ ਜਿੰਨੀ ਆਪਣੀ ਨੀਕਰ ਦੀ ਚੌੜਾਈ ਕੱਟਣੀ ਸੀ ਉਨੀ ਆਪਣੀ ਕੱਟ ਹੋ ਗਈ ਆ। ਠੀਕ ਆ ਜੀ, ਇਸ ਤਰ੍ਹਾਂ ਕਰਕੇ ਤੇ ਜਿਹੜਾ ਆਪਣੀ ਵੱਧ ਹੈ, ਇਹ ਲੈਂਥ ਵੱਧ ਹੈ, ਇਹ ਆਪਾਂ ਲੈਂਥ ਵੱਧ ਕੱਟਾਂਗੇ ਆਪਾਂ ਨੀਚੇ ਵਾਲੇ ਪਾਸੇ, ਕਿਉਂਕਿ ਇੱਧਰ ਜੁਆਇੰਟ ਆ ਤੇ ਫਿਰ ਆਪਣਾ ਇਕੱਠਾ ਕੱਪੜਾ ਫਿਰ ਕੰਮ ਆ ਜਾਊਗਾ। ਇਹ ਥੋੜ੍ਹੇ ਜਿਹੇ ਕੰਮ ਦੀਆਂ ਗੱਲਾਂ ਹੁੰਦੀਆਂ ਜੀ ਵਿੱਚ ਨੀਕਰ ਕੱਟਣ ਲਈ। ਇਹ ਕੰਮ ਦੀਆਂ ਗੱਲਾਂ ਤੁਸੀਂ ਸਿੱਖੋਗੇ ਤਾਂ ਤੁਹਾਡੀ ਨੀਕਰ ਵੀ ਕੱਟੀ ਜਾਊਗੀ ਤੇ ਤੁਹਾਡੇ ਪੌਣੇ ਮੀਟਰ ਜਾਂ ਮੀਟਰ ਚੋਂ ਕੱਪੜਾ ਵੀ ਤੁਹਾਡੇ ਹੋਰ ਵੀ ਕਈ ਕੰਮਾਂ ਕੰਮ ਆ ਸਕਦਾ ਵਾ। ਇਹਦੇ ਵਾਸਤੇ ਜੀ ਇੱਥੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਕਰ ਲੈਂਦੇ ਹਾਂ ਸਿੱਧਾ, ਜੇ ਆਪਾਂ ਨੂੰ ਲੱਗਦਾ ਕੋਈ ਕਾਣ ਫਾਣ ਹੈਗੀ ਆ। ਇਸ ਤਰ੍ਹਾਂ ਆਪਾਂ ਇਹਨੂੰ ਜਿਹੜੇ ਆਪਣੇ ਇਹਦੇ ਲੂੰ ਲਾਂ ਉਹ ਨਿਕਲ ਜਾਣਗੇ, ਤਾਗੇ ਨਿਕਲਦੇ ਆ ਕਿਉਂਕਿ ਮੋਟੇ ਗਰਮ ਸੂਟਾਂ ਦੇ ਥੋੜ੍ਹੇ ਜਿਹੇ ਨਿਕਲਣ ਲੱਗ ਗਏ ਨੇ। ਇਸ ਤਰ੍ਹਾਂ ਆਪਾਂ ਇਹਨੂੰ ਕਰ ਲਿਆ ਸਿੱਧਾ। ਹੁਣ ਆਪਾਂ ਇਹਦੀ ਕਰਦੇ ਹਾਂ ਮਿਣਤੀ ਜੀ, ਆਪਾਂ ਰੱਖਣੀ ਆ 18 ਇੰਚ, 3 ਇੰਚ ਸਿਲਾਈ ਵਾਸਤੇ ਇਹਦਾ ਤੇ ਦੂਜਾ ਕੱਪੜਾ ਵਿੱਚ ਜਿਹੜੀ ਹੋ ਜੂਗੀ। ਇਸੇ ਤਰ੍ਹਾਂ ਕਰਕੇ ਆਪਾਂ ਅੱਧਾ ਇੰਚ ਉੱਪਰ ਕਰ ਲੈਂਦੇ ਆ, 18.5 ਦੀ ਕਟਿੰਗ ਕਰ ਦਿੰਨੇ ਆ, ਮਿਣਤੀ ਮਾਰ ਲੈਂਦੇ ਆ ਤਿੰਨੇ ਪਾਰਟ ਦੇ ਵਿੱਚ, ਤਾਂ ਕਿ ਆਪਾਂ ਨੂੰ ਕੱਟਣ ਲਈ ਸੌਖਾ ਹੋ ਜਾਵੇ। ਤੁਸੀਂ ਫੱਟੀ ਦੀ ਮਦਦ ਵੀ ਲੈ ਸਕਦੇ ਆ। ਇਸ ਤਰ੍ਹਾਂ ਕਰਕੇ ਤੁਸੀਂ ਇਹ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਹੁਣ ਜੀ ਇੱਥੋਂ ਆਪਣਾ 12 ਇੰਚ, ਇਹ 12.5 ਇੰਚ ਮੈਂ ਲਿਆ ਸੀਗਾ, 12.5 ਇੰਚ ਦੀ ਇਹ ਹੈਗੀ ਆ, 25 ਇੰਚ ਆ ਜਾਣੀ ਕਿ। ਤੇ ਹੁਣ ਇੱਥੋਂ ਆਪਾਂ ਰੱਖ ਲਾਂਗੇ ਇਹਦੀ ਝੋਲੀ, ਆਸਣ ਜਿੰਨਾ ਤੁਸੀਂ ਰੱਖਣਾ ਹੋਇਆ।
ਹੁਣ ਇੱਥੇ ਆਪਾਂ ਰੱਖਦੇ ਹਾਂ ਜੀ ਆਸਣ। ਜਿਵੇਂ ਆਸਣ ਇੱਥੋਂ ਤੁਸੀਂ ਆਪਦਾ ਰੱਖ ਲਓ, ਜੇ ਥੋੜ੍ਹੀ ਜਿਹੀ ਜ਼ਿਆਦਾ ਖੁੱਲ੍ਹੀ ਬਣਾਉਣੀ ਤਾਂ ਤੁਸੀਂ 13.5, 14 ਇੰਚ ਵੀ ਰੱਖ ਸਕਦੇ ਆ, ਨਹੀਂ 12 ਇੰਚ ਆਸਣ ਬਹੁਤ ਹੋਊਗਾ, ਕਿਉਂਕਿ ਕੁਛ ਮਿਆਨੀ ਕਰਕੇ ਆ ਜਾਣਾ ਜੀ। ਆਪਾਂ ਰੱਖਾਂਗੇ 13.5 ਇੰਚ ਆਸਣ। ਇੱਥੋਂ ਰੱਖ ਕੇ ਇਸ ਤਰ੍ਹਾਂ ਜੀ ਇਹ ਪਈ ਹੈ ਨੀਕਰ, ਇਸ ਤਰ੍ਹਾਂ ਆਪਾਂ ਪਹਿਲਾਂ ਨਿਸ਼ਾਨੀ ਲਾ ਲਈਏ, ਫਿਰ ਕਟਿੰਗ ਵੇਲੇ ਆਪਣੇ ਹੱਥ ਕਰ ਲਾਂਗੇ। 25 ਇੰਚ ਜੀ, 12.5, 12 ਇੰਚ ਦੀਆਂ ਇਹ ਚਾਰ ਤਹਿਆਂ ਲੱਗੀਆਂ, ਇੱਧਰਲੇ ਪਾਸੇ ਫੋਲਡ ਹੋਇਆ। ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਦਿੰਨੇ ਆ। ਤੇ ਇਸ ਤਰ੍ਹਾਂ ਕਰਕੇ ਤੁਸੀਂ ਨੀਕਰ ਦੀ ਕਟਿੰਗ ਕਰ ਲਿਓ, ਮਿਆਨੀ ਵਾਲੀ ਨੀਕਰ ਕਿਵੇਂ ਕੱਟੀ ਜਾਂਦੀ ਹੈ, ਕਿਉਂਕਿ ਮੁੱਲ ਦੀਆਂ ਨੀਕਰਾਂ ਘੱਟ ਹੰਢਦੀਆਂ ਜੀ। ਇੱਥੋਂ ਆਪਾਂ ਥੋੜ੍ਹੀ ਜਿਹੀ, ਜਦੋਂ ਆਪਾਂ ਇੱਥੇ ਆਸਣ ਦੀ ਨਿਸ਼ਾਨੀ ਲਾ ਲਈ, ਇੱਥੇ ਆਪਾਂ ਥੋੜ੍ਹੀ ਜਿਹੀ ਇੱਥੋਂ ਗੋਲਾਈ ਦੇ ਕੇ ਇਸ ਤਰ੍ਹਾਂ ਕਰਕੇ ਕਾਟ ਪਾ ਦਾਂਗੇ। ਉੱਪਰੋਂ ਨਹੀਂ ਇੱਥੋਂ ਦੀ ਕੱਟਣਾ ਜੀ, ਵਿਚਾਲਿਓਂ ਵਿਚਾਲਿਓਂ ਥੋੜ੍ਹਾ ਜਿਹਾ ਇਹਨੂੰ ਤਰਛੀ ਜਿਹੀ ਕਾਟ ਪਾ ਦਾਂਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਿਆ ਸੀ ਵੀ ਇੱਥੋਂ ਆਸਣ ਰੱਖ ਕੇ ਕਾਟ ਪਾ ਦੇਣੀ, ਤੇ ਹੁਣ ਆਪਾਂ ਥੋੜ੍ਹੀ ਜਿਹੀ ਤਹਿ ਇਹਦੀ ਇਸ ਤਰ੍ਹਾਂ ਕਰ ਲਈਏ। ਇੱਥੋਂ ਤੁਸੀਂ ਜਿਹੜਾ ਆਪਣਾ ਆਸਣ ਹੈ, ਇੱਥੋਂ ਆਪਾਂ ਕਾਟ ਪਾਉਣੀ ਥੋੜ੍ਹੀ ਜਿਹੀ ਇਸ ਤਰ੍ਹਾਂ ਕਰਕੇ ਹੀ, ਥੋੜ੍ਹੀ ਜਿਹੀ ਗੋਲਾਈ ਦੇਣੀ ਹੈ ਇੱਥੋਂ ਇਸ ਤਰ੍ਹਾਂ ਕਰਕੇ ਕਟਿੰਗ ਪਾ ਕੇ। ਤੇ ਇੱਥੋਂ ਆਪਾਂ ਨੀਚੋਂ ਵਾਧੂ ਕੱਪੜਾ ਲਾਹ ਲਿਆ। ਹੁਣ ਜਿੰਨੀ ਆਪਾਂ ਫੋਲਡ ਕਰਨੀ ਉਨੀ ਇਸ ਤਰ੍ਹਾਂ ਤਹਿ ਲਾ ਕੇ, ਤੇ ਉਦੋਂ ਬਾਅਦ ਚ ਜਿੰਨੀ ਤੁਸੀਂ ਇਹਦੀ ਰੱਖਣੀ ਆ ਮੂਹਰੀ 10, 11, 12 ਕਿੰਨੇ ਇੰਚ ਰੱਖਣੀ ਆ, ਆਪਾਂ 11.5 ਤੇ ਰੱਖ ਲੈਂਦੇ ਆ, ਜੇ ਵੱਧ ਘੱਟ ਲੱਗਾ ਆਪਾਂ ਨੂੰ ਹੋਵੇ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਕੱਟ ਦਾ ਨਿਸ਼ਾਨ ਲਾ ਲਾਂਗੇ, ਥੋੜ੍ਹਾ ਜਿਹਾ ਕੱਟ ਦਾ ਨਿਸ਼ਾਨ ਲਾ ਲਾਂਗੇ, ਇੰਨੀ ਆਪਣੀ ਇਹ ਫੋਲਡ ਹੋ ਜੂਗੀ। ਆਪਾਂ ਤੁਹਾਨੂੰ ਕੱਟ ਕੇ ਦਿਖਾਉਣੇ, ਕਿਉਂਕਿ ਤਹਿਆਂ ਵੀ ਕਾਫੀ ਹੋਊਗੀਆਂ, ਅੱਠ ਤਹਿਆਂ ਹੋਊਗੀਆਂ ਜੀ ਇਹਦੀਆਂ, ਚਾਰ ਪਹਿਲਾਂ ਸੀ, ਚਾਰ ਫੋਲਡ ਹੋਊਗੀਆਂ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਨੂੰ ਇੱਥੋਂ ਪਤਾ ਲੱਗ ਗਿਆ, ਇੱਥੋਂ ਆਪਣੀ ਕਰੀਜ਼ ਵੱਜ ਜੂ, ਇੱਥੋਂ ਆਪਣੀ ਫੋਲਡ ਕਰਨੀ ਸੌਖੀ ਹੋ ਜੂਗੀ। ਬਾਅਦ ਜਦੋਂ ਤੁਸੀਂ ਕਟਿੰਗ ਸਿਲਾਈ ਕਰਨ ਲੱਗੇ, ਇਹਨੂੰ ਇੱਥੋਂ ਨਿਸ਼ਾਨੀ ਰੱਖ ਕੇ ਆਪਦੀ ਮੂਹਰੀ ਇਹਦੀ ਰੱਖ ਸਕਦੇ ਆ ਕਿੰਨੀ ਰੱਖਣੀ। ਹੁਣ ਇੱਥੋਂ ਜੀ ਆਪਾਂ ਥੋੜ੍ਹੀ ਜਿਹੀ ਕਾਟ ਪਾਵਾਂਗੇ, ਇੱਥੇ ਆਪਾਂ ਇੰਚ 1.5 ਇੰਚ ਦਾ ਥਾਂ ਛੱਡਾਂਗੇ। ਆਹ ਕੱਟ ਤੋਂ ਇੱਥੋਂ ਤੱਕ 1.5 ਇੰਚ ਦਾ ਥਾਂ ਛੱਡ ਕੇ ਤੇ ਆਪਾਂ ਗਾਂਹ ਵਾਲੇ ਦੀ ਕਟਿੰਗ ਥੋੜ੍ਹੀ ਜਿਹੀ ਇਸ ਤਰ੍ਹਾਂ ਕਰਕੇ ਗੋਲਾਈ ਕਰ ਦਾਂਗੇ। ਧਿਆਨ ਰੱਖਣਾ ਜੀ ਤੁਸੀਂ, ਜਿਹੜਾ ਜੋੜ ਵਾਲਾ ਪਾਸਾ ਉਹ ਦੂਜੇ ਪਾਸੇ ਰੱਖਣਾ, ਕਟਿੰਗ ਵਾਲੇ ਪਾਸੇ ਖੁੱਲ੍ਹਾ ਪਾਸਾ ਹੀ ਰੱਖਣਾ ਵਾ। ਇਸ ਤਰ੍ਹਾਂ ਕਰਕੇ ਨੀਕਰ ਦੀ ਕਟਿੰਗ ਹੋ ਗਈ ਜੀ। ਬਹੁਤ ਸੌਖਾ ਤਰੀਕਾ ਵਾ, ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ। ਇਸ ਤਰ੍ਹਾਂ ਤੁਸੀਂ ਤਹਿ ਲਾ ਕੇ ਜੋੜ ਵਾਲਾ ਪਾਸਾ ਆਪਦੇ ਹੱਥ ਰੱਖਣਾ, ਜਿੱਧਰ ਕਟਿੰਗ ਕਰਨੀ, ਦੂਜੇ ਪਾਸੇ ਇਸ ਤਰ੍ਹਾਂ ਜਿਹੜਾ ਪਣੇ ਦਾ ਹੁੰਦਾ ਉਹ ਰੱਖ ਕੇ ਤੇ ਇੱਥੇ ਆਪਦੇ ਆਸਣ ਦੀ ਨਿਸ਼ਾਨੀ ਲਾ ਕੇ ਥੱਲਿਓਂ ਜਿੰਨਾ ਫੋਲਡ ਕਰਨਾ ਓਨਾ ਉਹਦੇ ਵਾਸਤੇ ਰੱਖ ਕੇ ਕਟਿੰਗ ਕਰਕੇ ਇਸ ਤਰ੍ਹਾਂ ਨੀਕਰ ਆਪਣੀ ਕੱਟ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਮਿਆਨੀ ਨੀਕਰ ਦੀ ਕਟਿੰਗ ਤੇ ਸਟਿਚਿੰਗ ਕਿਵੇਂ ਹੋਣੀ ਹੈ। ਤੇ ਸਟਿਚਿੰਗ ਆਪਾਂ ਅਗਲੀ ਵੀਡੀਓ 'ਚ ਦੂਜੇ ਪਾਰਟ ਦੱਸਾਂਗੇ, ਕਿਉਂਕਿ ਜੀ ਵੀਡੀਓ ਵੀਰ ਕੇ ਲੰਬੀ ਹੋ ਜਾਂਦੀ ਹੈ। ਤੁਸੀਂ ਇਹਦੀ ਮਿਣਤੀ ਮਾਰ ਲੈਣੀ ਹੈ ਜੀ ਮਿਆਨੀ ਦੀ। ਮਿਆਨੀ ਵਾਲੀ ਨੀਕਰ ਕੱਟਣ ਦਾ ਬਹੁਤ ਸੌਖਾ ਤਰੀਕਾ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਲੈ ਲਿਓ, 8 ਕੁ ਇੰਚ ਜਾਂ 7.5, 8 ਇੰਚ ਤੱਕ ਤੁਸੀਂ ਲੈ ਲਿਓ। ਦੋਵਾਂ ਪਾਸਿਆਂ ਤੋਂ ਚੌਰਸ ਪਾਰਟ ਕਰ ਲਿਓ ਇਹਦਾ 8 ਇੰਚ ਤੀਕ। ਇਸ ਤਰ੍ਹਾਂ ਤੁਸੀਂ ਚੌਰਸ ਇਹਦਾ ਪਾਰਟ ਕਰਕੇ ਨਾ ਤੇ ਇਹਨੂੰ ਮੁੜ ਕੇ ਕੰਨੀ ਨਾਲ ਕੰਨੀ ਇਸ ਤਰ੍ਹਾਂ ਮਿਲਾ ਦਿਓ। ਇਹਦਾ ਚੌਰਸ ਹਿੱਸਾ ਕਰਕੇ ਜਦੋਂ ਆਪਾਂ ਇਸ ਤਰ੍ਹਾਂ ਕੰਨੀ ਨਾਲ ਕੰਨੀ ਫੋਲਡ ਕਰਾਂਗੇ ਨਾ, ਇਸ ਤਰ੍ਹਾਂ ਜਿਵੇਂ ਕਟਿੰਗ ਹੋਈ ਵੀ ਆ, ਆਪਾਂ ਕੱਟ ਲਈਏ ਜੀ ਪਹਿਲਾਂ। ਲਓ ਜੀ, ਆਪਾਂ ਇਸ ਤਰ੍ਹਾਂ ਕੱਟ ਲਿਆ, ਇਹ 8-8 ਇੰਚ ਦਾ ਚੌਰਸ ਪੀਸ ਕੱਟ ਲਿਆ। ਤੇ ਮਿਆਨੀ ਵਾਲੀ ਨੀਕਰ ਕੱਟਣ ਦਾ ਬਹੁਤ ਆਸਾਨ ਤਰੀਕਾ ਤੁਹਾਨੂੰ ਇਹ ਜਿਹਾ ਪਹਿਲਾਂ ਕਿਸੇ ਨੇ ਨਹੀਂ ਇੰਨਾ ਡਿਟੇਲ ਨਾਲ ਸਮਝਾਇਆ ਹੋਣਾ। ਹੁਣ ਆਪਾਂ ਇਸ ਤਰ੍ਹਾਂ ਕਿਸੇ ਵੀ ਕੰਨੀ ਤੋਂ ਇਹਨੂੰ ਇਸ ਤਰ੍ਹਾਂ ਕਰ ਲਿਓ ਜੀ, ਭਾਵੇਂ ਇਧਰੋਂ ਆਏਂ ਨੂੰ ਕਰ ਲਿਓ ਤੇ ਭਾਵੇਂ ਇਧਰੋਂ ਆਏਂ ਨੂੰ ਕਰ ਲਿਓ। ਜਿਹੜੀ ਆ ਨੁੱਕਰ ਇਹਨੂੰ ਤੁਸੀਂ ਇਸ ਤਰ੍ਹਾਂ ਐਂ ਸ਼ੇਪ ਦੇ ਲਿਓ। ਇਸ ਤਰ੍ਹਾਂ ਇਹ ਬਣ ਗਿਆ ਜੀ ਸਮੋਸੇ ਦੀ ਤਰ੍ਹਾਂ। ਫਿਰ ਇਹਨੂੰ ਫੇਰ ਇਸ ਤਰ੍ਹਾਂ ਫੋਲਡ ਕਰ ਲਿਓ। ਫਿਰ ਫੋਲਡ ਕਰ ਲਿਆ ਜੀ, ਇਹ ਦੋ ਮਿਆਨੀਆਂ ਆਪਣੀਆਂ ਬਣ ਜਾਣਗੀਆਂ, ਇੱਕ ਨੀਕਰ 'ਚ ਦੋ ਮਿਆਨੀਆਂ ਪੈਣਗੀਆਂ। ਹੁਣ ਜਿਹੜਾ ਆਪਣਾ ਇੱਧਰਲਾ ਹਿੱਸਾ, ਥੋੜ੍ਹਾ ਜਿਹਾ ਵਾਲ ਵਾਲਾ ਆ ਗਿਆ, ਜਿਹੜਾ ਆਪਣਾ ਇੱਧਰਲਾ ਹਿੱਸਾ ਇਸ ਤਰ੍ਹਾਂ ਫਿਰ ਤੁਹਾਨੂੰ ਦੱਸ ਦਿੰਦੀ ਆ ਜੀ। ਇਸ ਤਰ੍ਹਾਂ ਪਹਿਲਾਂ ਕੰਨੀ ਨਾਲ ਕੰਨੀ ਇਸ ਤਰ੍ਹਾਂ ਮਿਲਾ ਲਈ, ਫਿਰ ਇੱਥੋਂ ਇਸ ਤਰ੍ਹਾਂ ਮਿਲਾ ਕੇ ਤੇ ਇਹਨੂੰ ਆਪਾਂ ਥੋੜ੍ਹੀ ਜਿਹੀ ਸ਼ੇਪ ਦੇਣੀ ਹੈ, ਯਾਨੀ ਕਿ ਇੱਧਰਲੇ ਪਾਸੇ, ਜਿੱਧਰਲੇ ਪਾਸੇ ਗੋਲਾਈ ਹੈ, ਇੱਥੋਂ ਤੀਕ ਨਹੀਂ ਕੱਟਣਾ ਜੀ, ਥੋੜ੍ਹਾ ਜਿਹਾ ਐਂ ਵਿੱਚ ਇਹਦੇ ਕੱਟ ਦੇਣਾ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾ ਦਿੰਨੇ ਆ। ਪਹਿਲਾਂ ਤੁਸੀਂ ਕਾਗਜ਼ ਤੇ ਕੱਟ ਕੇ ਵੇਖ ਲਿਓ ਜੇ ਤੁਹਾਨੂੰ ਵੀ ਔਖਾ ਲੱਗਦਾ ਹੋਇਆ ਤਾਂ। ਠੀਕ ਹੈ ਜੀ, ਇਸ ਤਰ੍ਹਾਂ ਇਹ ਬਣ ਗਈ ਮਿਆਨੀ। ਹੁਣ ਇਹਨੂੰ ਇਸ ਤਰ੍ਹਾਂ ਫੇਰ ਵਿਚਾਲਿਓਂ ਕੱਟ ਦੇਣਾ, ਦੋ ਬਣਨੀਆਂ ਨਾ, ਇਸ ਤਰ੍ਹਾਂ ਫੇਰ ਆਪਾਂ ਇਹਨੂੰ ਵਿਚਾਲਿਓਂ ਕੱਟ ਦਿਆਂਗੇ। ਇਸ ਤਰ੍ਹਾਂ ਮਿਆਨੀ ਵਾਲੀ ਨੀਕਰ ਕੱਟੋਗੇ ਤਾਂ ਬਹੁਤ ਸੌਖਾ ਤੇ ਆਸਾਨ ਤਰੀਕਾ, ਫ੍ਰੀ ਦੇ ਵਿੱਚ ਘਰੇ ਤੁਸੀਂ ਭੈਣਾਂ ਨਾਲੇ ਸਿੱਖ ਸਕਦੀਆਂ, ਨਾਲੇ ਬਣਾ ਸਕਦੀਆਂ, ਨਾਲੇ ਹੰਢਾਈ ਵੱਧ ਹੋਊਗੀ। ਲਓ ਜੀ, ਜੇਕਰ ਤੁਹਾਨੂੰ ਫਿਰ ਵੀ ਲੱਗੇ ਇੱਥੋਂ ਹੋਰ ਗੋਲਾਈ ਤੁਸੀਂ ਦੇ ਸਕਦੇ ਆ ਇਹਦੀ। ਲਓ ਜੀ, ਇੱਥੇ ਲਾ ਲਿਓ ਵਿਚਾਲੇ ਕੱਟ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਿਲਾਈ ਕਰਨੀ ਦੱਸਾਂਗੇ। ਇਸ ਤਰ੍ਹਾਂ ਮਿਆਨੀ ਵਾਲੀ ਨੀਕਰ ਕੱਟਣ ਦਾ ਬਹੁਤ ਆਸਾਨ ਤਰੀਕਾ ਜੀ। ਵੀਡੀਓ ਕਾਫੀ ਲੰਬੀ ਹੋ ਗਈ। ਪਲੀਜ਼ ਲਾਈਕ, ਸ਼ੇਅਰ ਦੇ ਨਾਲ ਹਾਈਪ ਡਨ ਜ਼ਰੂਰ ਕਰਨਾ। Thank you ਜੀ।